ਹਾਂਜੀ, ਸਾਰਿਆਂ ਨੂੰ ਬਹੁਤ ਹੀ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ, ਆਦਾਬ। ਤੇ ਪਿਛਲੀਆਂ ਤਿੰਨ ਵੀਡੀਓ ਸੀਗੀਆਂ ਜਿਹੜੀਆਂ ਆਪਾਂ ਨੇ ਉਹ ਪਾਈਆਂ ਸੀ ਕਰੋੜਸਿੰਘੀਆ ਮਿਸਲ ਦੀਆਂ, ਜਿਹਦੇ ਵਿੱਚ ਆਪਾਂ ਨੇ ਉਹਦੇ ਕਈ ਆਸਪੈਕਟਸ ਨੇ ਜਿਹੜੇ ਉਹ ਕਵਰ ਕਰ ਲਏ ਸੀ। ਤੇ ਮੇਰਾ ਇਹ ਇਰਾਦਾ ਸੀ, ਮੇਰੀ ਇਹ ਤਮੰਨਾ ਸੀ ਵੀ ਮੈਂ ਕਰੋੜਸਿੰਘੀਆ ਮਿਸਲ ਦੇ ਜਿਹੜੇ ਸਰਦਾਰ, ਇੱਕ ਬਹੁਤ ਹੀ ਸੂਰਮਾ ਦਲੇਰ ਸਰਦਾਰ ਸੀਗਾ ਸਰਦਾਰ ਭੰਗਾ ਸਿੰਘ ਥਾਨੇਸਰ, ਉਹਨਾਂ ਦੀ ਗੱਲ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੀਏ। ਵੈਸੇ ਤਾਂ ਸਾਰੀਆਂ ਮਿਸਲਾਂ ਦੇ ਸਰਦਾਰ ਇਹ ਨੇ ਜਿਹੜੇ ਉਹ ਬੜੇ ਦਲੇਰ ਸੀ, ਪਰ ਜਿਹੜਾ ਇੱਕ extra ordinary quality of bravery, ਜਿਹਨੂੰ ਆਪਾਂ ਕਹਿ ਦਈਏ ਵੀ ਅਤੁੱਲ ਸ਼ਕਤੀਸ਼ਾਲੀ ਹੋਣਾ ਕਿਸੇ ਦਾ, ਉਹ ਸੀਗਾ ਸਰਦਾਰ ਭੰਗਾ ਸਿੰਘ ਥਾਨੇਸਰ। ਹੁਣ ਸਰਦਾਰ ਜਿਹੜਾ ਭੰਗਾ ਸਿੰਘ ਥਾਨੇਸਰ ਹੈ, ਜੇ ਇਹਦੇ ਬਾਰੇ ਆਪਾਂ ਇਹਦੀ ਨਿੱਜੀ ਜ਼ਿੰਦਗੀ ਬਾਰੇ ਆਪਾਂ ਨੇ ਜਾਣਕਾਰੀ ਜੇ ਦੇਣੀ ਹੋਵੇ, ਸਰਦਾਰ ਭੰਗਾ ਸਿੰਘ ਥਾਨੇਸਰ ਸੀਗਾ ਕੌਣ, ਤਾਂ ਇਹਦੇ ਬਾਰੇ ਆਪਾਂ ਪਿੰਡ ਚੱਲਦੇ ਹਾਂ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ। ਹੁਣ ਇੱਥੇ ਦੇ ਸਰਹਾਲੀ ਦੇ ਸੀਗੇ ਸਰਦਾਰ ਮਿੱਤ ਸਿੰਘ। ਇਹ ਜਿਹੜੇ ਮਿੱਤ ਸਿੰਘ ਸੀ, ਇਹ ਗੜਬਾ ਬਰਦਾਰ ਸੀ ਜਾਂ ਨਿੱਜੀ ਸੇਵਕ ਸੀਗੇ ਤਾਰਾ ਸਿੰਘ ਘੇਬਾ ਦੇ। ਤਾਰਾ ਸਿੰਘ ਘੇਬਾ ਜਥੇਦਾਰ ਮਿਸਲ ਡੱਲੇਵਾਲੀਆ, ਤਾਂ ਉਹਦੇ ਇਹ ਗੜਬਾ ਬਰਦਾਰ ਸੀ ਸਰਦਾਰ ਮਿੱਤ ਸਿੰਘ, ਪਰਸਨਲ ਜਿਹਨੂੰ ਆਪਾਂ ਅਟੈਂਡੈਂਟ ਕਹਿ ਦਿੰਦੇ ਆ, ਉਹ ਸੀ। ਇਹਨਾਂ ਦੇ ਦੋ ਭਤੀਜੇ ਸੀ, ਭੰਗਾ ਸਿੰਘ ਤੇ ਭਾਗ ਸਿੰਘ। ਹੁਣ ਜਦੋਂ ਜਨਵਰੀ ਸਤਾਰਾਂ ਸੌ ਚੌਂਹਠ ਦੇ ਵਿੱਚ ਸਰਹੰਦ ਨੂੰ ਫਤਿਹ ਕਰਦੀਆਂ ਨੇ ਸਿੱਖ ਮਿਸਲਾਂ, ਜਿਨ੍ਹਾਂ ਦੇ ਵਿੱਚ ਆਪਾਂ ਕਈ ਵਾਰੀ ਇਹ ਗੱਲ ਕਰ ਚੁੱਕੇ ਹਾਂ ਵੀ ਛੇ ਮਿਸਲਾਂ ਸੀਗੀਆਂ ਉਹ ਬੁੱਢਾ ਦਲ ਦੀਆਂ ਤੇ ਸੱਤਵੀਂ ਮਿਸਲ ਸੀ ਤਰਨਾ ਦਲ ਦੀ ਭੰਗੀਆਂ। ਤਾਂ ਉਹਨਾਂ ਦੇ ਵਿੱਚ, ਉਹਨਾਂ ਸਰਦਾਰਾਂ ਦੇ ਵਿੱਚ, ਉਹਨਾਂ ਸੂਰਮਿਆਂ ਦੇ ਵਿੱਚ ਇਹ, ਇਹ, ਇਹ ਦੋਵੇਂ ਭਾਈ ਵੀ ਸੀਗੇ, ਭੰਗਾ ਸਿੰਘ ਤੇ ਭਾਗ ਸਿੰਘ। ਹੁਣ ਜਿਹੜੀਆਂ, ਅਹ, ਜਿਹੜੀ ਸੀਗੀ ਮਿਸਲ ਭੰਗੀਆਂ ਤਰਨਾ ਦਲ ਦੀ ਜਿਹੜੀ ਇੱਕੇ ਮਿਸਲ ਸੀ, ਉਹ ਤਾਂ ਵਾਪਸ ਪੰਜਾਬ ਨੂੰ ਮੁੜ ਆਏ, ਪਰ ਜਿਹੜੀਆਂ ਬੁੱਢਾ ਦਲ ਦੀਆਂ ਛੇ ਦੀਆਂ ਛੇ ਮਿਸਲਾਂ ਸੀ, ਇਹ ਅੱਗੇ ਨੂੰ ਤੁਰ ਪਈਆਂ ਦਿੱਲੀ ਵੱਲ ਨੂੰ, ਗੰਗਾ ਦੁਆਬ ਦੇ ਖੇਤਰ ਵੱਲ ਨੂੰ। ਤਾਂ ਇਹਨਾਂ ਦੇ ਵਿੱਚੋਂ, ਅਹ, ਜਿਹੜਾ ਭਾਗ ਸਿੰਘ ਤੇ, ਅਹ, ਅਹ, ਸੀਗਾ ਆਪਣੇ ਭੰਗਾ ਸਿੰਘ, ਇਹਨਾਂ ਨੇ ਸਤਾਰਾਂ ਸੌ ਚੌਂਹਠ ਦੇ ਅਖੀਰ ਦੇ ਵਿੱਚ ਲਗਭਗ ਦਸੰਬਰ ਦੇ ਵਿੱਚ ਇਹਨਾਂ ਨੇ ਪਹੋਏ ਦੇ ਉੱਤੇ ਕਬਜ਼ਾ ਕਰ ਲਿਆ। ਹੁਣ ਜਿਹੜਾ ਪਹੋਆ, ਅ, ਜਾਂ ਪਿਹੋਵਾ ਅੱਜ ਕੱਲ੍ਹ ਆਪਾਂ ਜਿਹਦਾ ਨਾਂ ਜਾਣਦੇ ਹਾਂ, ਇਹ ਹਿੰਦੂ ਧਰਮ ਦੇ ਵਿੱਚ ਇਹਦੀ ਬੜੀ ਮਹਾਨਤਾ। ਇੱਥੇ ਲੋਕ ਪਿੰਡ ਭਰਾਉਣ ਜਾਂ ਕਹਿ ਲਓ ਵੀ ਆਪਦੇ ਮੁਰਦਿਆਂ ਦੀ ਜਾਂ ਆਪਦੇ ਰਿਸ਼ਤੇਦਾਰਾਂ ਦੀ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ ਉਹਨਾਂ ਦੀ ਗਤੀ ਕਰਾਉਣ ਜਾਂਦੇ ਨੇ ਪਹੋਏ ਜਾਂ ਪਿਹੋਵੇ। ਇਹ ਸਥਾਨ ਜਿਹੜਾ ਹੈ ਇਹ ਥਾਨੇਸਰ ਤੋਂ ਕੋਈ, ਅਹ, ਵੀਹ ਕਿਲੋਮੀਟਰ ਦੀ ਦੂਰੀ ਤੇ ਆ। ਇਹ ਦੋਵੇਂ ਭਾਈ ਉਸ ਵੇਲੇ, ਮਤਲਬ ਭਾਗ ਸਿੰਘ ਤੇ ਭੰਗਾ ਸਿੰਘ, ਇਹ ਦੋਵੇਂ ਉਸ ਵੇਲੇ ਇਹਨਾਂ ਦੇ ਕੋਲੇ ਸਾਢੇ ਸੱਤ ਸੌ ਦੇ ਕਰੀਬ ਸੀਗੇ ਘੋੜਸਵਾਰ ਤੇ, ਅਹ, ਢਾਈ ਸੌ ਦੇ ਕਰੀਬ ਇਹਨਾਂ ਕੋਲ ਸੀਗੇ ਪੈਦਲ ਸੈਨਿਕ।
ਇਹਨਾਂ ਦੋਹਾਂ ਨੇ ਫਿਰ ਕੀ ਕੀਤਾ? ਪਹੋਏ ਤੇ ਕਬਜ਼ਾ ਕਰਨ ਤੋਂ ਬਾਅਦ ਇਹਨਾਂ ਨੇ ਥਾਨੇਸਰ ਤੇ ਵੀ ਕਬਜ਼ਾ ਕਰ ਲਿਆ। ਹੁਣ ਥਾਨੇਸਰ ਦੇ ਵਿੱਚ ਉਸ ਵੇਲੇ ਦੋ ਪ੍ਰਸਿੱਧ ਕਿਲੇ ਸੀਗੇ। ਇੱਕ ਕਿਲੇ ਉੱਤੇ ਜਿਹੜਾ ਮਿਸਲ ਡੱਲੇਵਾਲੀਆ ਦਾ ਇੱਕ ਸਰਦਾਰ ਸੀ ਬੁੱਧ ਸਿੰਘ, ਉਹਦਾ ਕਬਜ਼ਾ ਸੀ, ਤੇ ਦੂਜੇ ਕਿਲੇ ਦੇ ਉੱਤੇ ਨੰਨੇ ਖਾਂ ਰੰਗੜ ਦਾ ਕਬਜ਼ਾ ਸੀਗਾ। ਇਹਨਾਂ ਦੋਵਾਂ ਭਰਾਵਾਂ ਨੇ ਕੀ ਕੀਤਾ? ਥਾਨੇਸਰ ਦੇ ਉੱਤੇ ਪਹਿਲਾਂ ਅਧਿਕਾਰ ਕੀਤਾ, ਫੇਰ ਅਧਿਕਾਰ ਕਰਕੇ ਇਸ ਸਥਾਨ ਨੂੰ ਇਹਨਾਂ ਦੋਵਾਂ ਨੇ ਆਪਸ ਦੇ ਵਿੱਚ ਵੰਡ ਲਿਆ। ਹੁਣ ਜਦੋਂ ਇਹਨਾਂ ਨੇ ਥਾਨੇਸਰ ਦੇ ਉੱਤੇ ਕਬਜ਼ਾ ਕੀਤਾ, ਇਹਦੇ ਕਿਲਿਆਂ ਨੂੰ ਹਥਿਆਇਆ, ਤਾਂ ਫਿਰ ਇਹਨਾਂ ਨੇ ਆਪਸ ਵਿੱਚ ਹੀ ਆਪਦੇ ਇਲਾਕੇ ਵੰਡੇ। ਉਹਦੇ ਚੋਂ ਜਿਹੜਾ ਭਾਗ ਸਿੰਘ ਸੀਗਾ, ਉਹਨੇ ਪਹੋਆ ਰੱਖ ਲਿਆ ਆਪਦੇ ਕੋਲ, ਪਹੋਏ ਨੂੰ ਆਪਦੇ ਅਧੀਨ ਰੱਖਿਆ, ਤੇ ਭੰਗਾ ਸਿੰਘ ਜਿਹੜਾ ਸੀ ਉਹਨੇ ਥਾਨੇਸਰ ਦੇ ਉੱਤੇ ਆਪਦਾ ਜਿਹੜਾ ਹੈ ਕਬਜ਼ਾ ਕਰ ਲਿਆ। ਇੱਥੇ ਉਹਨੇ ਆਪਦੀ ਸਥਿਤੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਕਾਹੌਦ ਦੇ ਸਥਾਨ ਦੇ ਉੱਤੇ ਇੱਕ ਨਵਾਂ ਜਿਹੜਾ ਕਿਲਾ ਹੈ ਉਹਦਾ ਨਿਰਮਾਣ ਕਰਾਇਆ। ਇਹ ਉਹ ਸਮਾਂ ਸੀਗਾ ਜਦੋਂ ਭੰਗਾ ਸਿੰਘ ਥਾਨੇਸਰ ਦੀ ਪਟਿਆਲਾ ਦੇ ਰਾਜੇ ਨਾਲ, ਮਹਾਰਾਜੇ ਪਟਿਆਲੇ ਦੇ ਨਾਲ ਉਹਨਾਂ ਦੀ ਅਣਬਣ ਹੋ ਗਈ। ਇਹਦਾ ਕਾਰਨ ਕੀ ਸੀ ਵੀ ਮਹਾਰਾਜਾ ਪਟਿਆਲਾ ਨੇ ਬਹੁਤ ਸਾਰੇ ਪਿੰਡ ਜਿਹੜੇ ਸੀਗੇ ਉਹ ਭੰਗਾ ਸਿੰਘ ਥਾਨੇਸਰ ਦੇ ਜਾਂ ਉਹਦੇ ਭਾਈ ਭਾਗ ਸਿੰਘ ਥਾਨੇਸਰ ਦੇ ਬਹੁਤ ਸਾਰੇ ਪਿੰਡ ਸੀ, ਉਹਨਾਂ ਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ। ਹੁਣ ਜਦੋਂ ਉਹਨਾਂ ਨੇ ਆਪਸੀ ਸਹਿਮਤੀ ਦੇ ਨਾਲ ਲੜ ਭਿੜ ਕੇ ਉਹਨਾਂ ਤੋਂ ਆਪਦੇ ਪਿੰਡ ਛਡਾਏ, ਤਾਂ ਭੰਗਾ ਸਿੰਘ ਥਾਨੇਸਰ ਜਿਹੜਾ ਹੈ ਫਿਰ ਉਹ ਗੰਗਾ ਦੁਆਬ ਦੇ ਇਲਾਕੇ ਵੱਲ ਨੂੰ ਵਧਿਆ, ਜਿੱਥੇ ਉਹਨੇ ਗੰਗਾ ਦੁਆਬ ਦੇ ਇਲਾਕਿਆਂ ਦੇ ਵਿੱਚ ਕਈ ਇਲਾਕਿਆਂ ਦੇ ਉੱਤੇ ਜਾ ਕੇ ਉਹਨੇ ਫਿਰ ਆਪਦਾ ਜਿਹੜਾ ਹੈ ਆਪਦਾ ਅਧਿਕਾਰ ਜਿਹੜਾ ਹੈ ਉਹ ਕਰ ਲਿਆ। ਹੁਣ ਜਿੱਥੇ ਅੱਜ ਕੱਲ ਅਨੂਪ ਸ਼ਹਿਰ ਹੈ, ਠੀਕ ਹੈ ਜੀ, ਇਹ ਗੰਗਾ ਦੁਆਬ ਦੇ ਇਲਾਕੇ ਦੇ ਵਿੱਚ, ਤਾਂ ਉੱਥੇ ਉਸ ਵੇਲੇ ਬ੍ਰਿਟਿਸ਼ ਈਸਟ ਇੰਡੀਆ ਜਿਹੜੀ ਕੰਪਨੀ ਸੀ, ਤਾਂ ਉਹ ਵੀ ਉਹਦੇ ਲੈਫਟੀਨੈਂਟ ਰਾਬਰਟ ਸਟੂਅਰਟ ਦਾ ਉੱਥੇ ਅਧਿਕਾਰ ਸੀਗਾ, ਉਹਨਾਂ ਦੀ ਉੱਥੇ ਪੂਰੀ ਛਾਉਣੀ ਸੀ। ਭੰਗਾ ਸਿੰਘ ਥਾਨੇਸਰ ਕੋਲ ਇਹ ਵੀ ਇੱਕ ਵੱਡੀ ਜੁਰਤ ਵਾਲੀ ਗੱਲ ਸੀਗੀ ਸਿੱਖਾਂ ਦੇ ਵਿੱਚ, ਇਹ ਇਤਿਹਾਸ ਦੇ ਵਿੱਚ ਇੱਕ ਨਿਵੇਕਲੀ ਘਟਨਾ, ਇੱਕ ਯੂਨੀਕ ਜਿਹਨੂੰ ਆਪਾਂ ਕਹਿ ਦਈਏ ਨਾ ਉਹ ਘਟਨਾ ਵੀ ਇੱਕ ਜਿਹਨੂੰ ਆਪਾਂ ਕਹਿ ਦਈਏ ਵੀ ਇੱਕ ਆਮ ਇੱਕ ਨਾਰਮਲ ਇੱਕ ਮਿਸਲਾਂ ਦਾ ਇੱਕ ਸੂਰਮਾ, ਇੱਕ ਮਿਸਲਾਂ ਦਾ ਸਰਦਾਰ, ਇੱਕ ਸਿੱਖ, ਆਮ ਇੱਕ ਸਿੱਖ ਜਿਹੜਾ ਹੈ ਉਹਨੇ ਇੱਕ ਵੱਡਾ ਕਾਰਨਾਮਾ ਕੀਤਾ ਉਸ ਵੇਲੇ। ਭੰਗਾ ਸਿੰਘ ਥਾਨੇਸਰ ਨੇ, ਉਹਦੇ ਕੋਲ ਇੱਕ ਹਜ਼ਾਰ ਦੇ ਲਗਭਗ ਘੋੜਸਵਾਰ ਸੀ ਉਸ ਵੇਲੇ ਤੇ ਬਾਕੀ ਦੇ ਪੈਦਲ ਸੈਨਿਕ ਸੀਗੇ। ਤਿੰਨ ਜਨਵਰੀ ਸਤਾਰਾਂ ਸੌ ਇਕਾਨਵੇਂ ਨੂੰ ਇਹ ਘਟਨਾ ਘਟਦੀ ਆ, ਜਦੋਂ ਭੰਗਾ ਸਿੰਘ ਥਾਨੇਸਰ ਉਹਨੇ ਕਰਨਲ ਰਾਬਰਟ ਸਟੂਅਰਟ ਨੂੰ ਅਗਵਾ ਕਰ ਲਿਆ। ਅਗਵਾ ਕਰਨ ਤੋਂ ਬਾਅਦ ਉਹਨੇ ਲਿਆ ਕੇ ਉਹਨੂੰ ਥਾਨੇਸਰ ਦੇ ਕਿਲੇ ਦੇ ਵਿੱਚ ਕੈਦ ਕਰ ਲਿਆ। ਹੁਣ ਤੁਸੀਂ ਦੇਖੋ ਵੀ ਉਸ ਵੇਲੇ ਦਾ ਪੰਜਾਬ ਦਾ ਰੈਜ਼ੀਡੈਂਟ ਜਿਹੜਾ ਸੀਗਾ ਲਾਰਡ ਲੇਕ ਤੇ ਵਾਇਸਰਾਏ ਜਿਹੜਾ ਸੀਗਾ ਲਾਰਡ ਕਾਰਨਵਾਲਿਸ, ਜਿਹਨੂੰ ਕਿ ਆਪਣੇ ਭਾਰਤ ਦੇ ਵਿੱਚ ਆਪਾਂ ਪੁਲਿਸ ਦਾ ਇੰਤਜ਼ਾਮੀਆ ਮਤਲਬ ਜਾਂ ਪੁਲਿਸ ਦਾ ਪਿਤਾਮਾ ਮੰਨਦੇ ਆ ਉਹਨੂੰ ਆਪਾਂ ਕਰਨ ਕਾਰਨਵਾਲਿਸ ਨੂੰ, ਉਹਨਾਂ ਦੀ ਜੀਭ ਕਢਾਤੀ ਇਹਨੇ।
ਮਤਲਬ ਉਹਨੂੰ ਛੱਡਿਆ ਨਹੀਂ। ਤੇ ਫੇਰ ਅੰਗਰੇਜ਼ਾਂ ਨੇ ਕੀ ਕੀਤਾ, ਬੜੀਆਂ ਇਹਦੀਆਂ ਤਰਲੇ ਮਿੰਨਤਾਂ ਕੀਤੀਆਂ ਵੀ ਤੂੰ ਭਾਈ ਦੱਸ ਕੀ ਚਾਹੀਦਾ ਤੈਨੂੰ, ਤੈਨੂੰ ਇਲਾਕੇ ਚਾਹੀਦੇ ਨੇ, ਪੈਸਾ ਚਾਹੀਦਾ, ਸੋਨਾ ਚਾਹੀਦਾ, ਤੂੰ ਸਾਡਾ ਬੰਦਾ ਛੱਡ, ਹਨਾ, ਸਾਡੇ ਬੰਦੇ ਨੂੰ ਛੱਡ, ਤੂੰ ਸਾਡੇ ਬੰਦੇ ਨੂੰ ਕਿਸੇ ਤਰੀਕੇ ਦੇ ਨਾਲ। ਤਾਂ ਫਿਰ ਉਸ ਵੇਲੇ ਅਵਧ ਦਾ ਨਵਾਬ ਤੇ ਬੇਗਮ ਸਮਰੂ, ਇਹਨਾਂ ਨੂੰ ਵਿੱਚ ਪਾ ਲਿਆ ਅੰਗਰੇਜ਼ਾਂ ਨੇ। ਹੁਣ ਜਦੋਂ ਭੰਗਾ ਸਿੰਘ ਥਨੇਸਰ ਦੇ ਕੋਲ ਇਹ ਵਿਚੋਲਗਿਰੀ ਕਰਕੇ ਮਤਲਬ ਉਹਦੇ ਕੋਲ ਆਉਂਦੇ ਨੇ, ਅਵਧ ਦਾ ਨਵਾਬ ਤੇ ਬੇਗਮ ਸਮਰੂ ਜਿਹੜੀ ਹੈ ਸਰਧਾਨੇ ਵਾਲੀ, ਜਦੋਂ ਇਹ ਆਉਂਦੇ ਨੇ ਤਾਂ ਉਦੋਂ ਭੰਗਾ ਸਿੰਘ ਥਨੇਸਰ ਕਹਿੰਦਾ ਵੀ ਮੈਂ ਛੱਡ ਦੂੰਗਾ ਇਹਨੂੰ ਕਰਨਲ ਸਟੂਅਰਟ ਨੂੰ, ਤੁਸੀਂ ਐਂ ਕਰੋ ਮੈਨੂੰ ਇੱਕ ਲੱਖ ਰੁਪਈਆ ਦਿਓ। ਫਿਰ ਜਿਹੜਾ ਸੌਦਾ ਹੁੰਦਾ ਇਹਨਾਂ ਦਾ ਉਹ ਹੁੰਦਾ ਸੱਠ ਹਜ਼ਾਰ ਦੇ ਵਿੱਚ। ਤਾਂ ਸੱਠ ਹਜ਼ਾਰ ਰੁਪਈਆ ਲੈ ਕੇ ਉਸ ਵਕਤ ਭੰਗਾ ਸਿੰਘ ਥਨੇਸਰ ਨੇ ਕਰਨਲ ਰਾਬਰਟ ਸਟੂਅਰਟ ਨੂੰ ਫਿਰ ਜਿਹੜਾ ਹੈ ਉਹ ਛੱਡਿਆ। ਹੁਣ ਜੇ ਆਪਾਂ ਭੰਗਾ ਸਿੰਘ ਥਨੇਸਰ ਦੀ ਪਰਿਵਾਰ ਦੀ ਇਹਨਾਂ ਦੇ ਦੀ ਗੱਲ ਕਰੀਏ ਤਾਂ ਇਹਦੇ ਦੋ ਪੁੱਤਰ ਸੀ। ਇੱਕ ਇਹਦਾ ਜਿਹੜਾ ਪੁੱਤਰ ਸੀ ਜਿਹਨੂੰ ਆਪਾਂ ਕਹਿ ਦਈਏ ਵੀ ਇਹਦਾ ਵੀ ਆਪਦਾ ਪੁੱਤਰ ਹਨਾ, ਇਹਦੀ ਜਿਹਦੇ ਨਾਲ ਇਹਦਾ ਵਿਆਹ ਹੋਇਆ, ਇਹਦੀ ਪਤਨੀ ਦਾ ਬੇਟਾ ਹਨਾ, ਕਿਉਂਕਿ ਉਸ ਵੇਲੇ ਦਾਸੀਆਂ ਰੱਖਣ ਦਾ ਵੀ ਰਿਵਾਜ ਸੀਗਾ, ਸਾਰੇ ਕਿਤੇ ਹੀ ਸੀ, ਤਾਂ ਉਹਦਾ ਨਾਮ ਸੀ ਫਤਿਹ ਸਿੰਘ। ਤੇ ਜਿਹੜਾ ਇਹਦੀ ਦਾਸੀ ਦਾ ਪੁੱਤਰ ਸੀ ਉਹਦਾ ਨਾਮ ਸੀ ਸਾਹਿਬ ਸਿੰਘ। ਇੱਕ ਇਹਦੀ ਧੀ ਸੀ, ਉਹਦਾ ਨਾਮ ਸੀਗਾ ਕਰਮ ਕੌਰ ਜਾਂ ਕਰਮ ਕੰਵਰ। ਹੁਣ ਜਿਹੜੀ ਇਹ ਕਰਮ ਕੰਵਰ ਆ, ਇਹਦਾ ਵਿਆਹ ਹੁੰਦਾ ਪਟਿਆਲਾ ਦੇ ਮਹਾਰਾਜਾ ਕਰਮ ਸਿੰਘ ਦੇ ਨਾਲ। ਇਹ ਉਹੀ ਮਹਾਰਾਜਾ ਸੀ ਪਟਿਆਲੇ ਦਾ ਜਿਹਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਤਾਮੀਰ ਕਰਵਾਈ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿਹੜੇ ਨੇ ਉਹ ਗੁਰਦਾ ਗੁਰਦੁਆਰਾ ਸਾਹਿਬਾਨ ਜਿਹੜੇ ਉੱਥੇ ਸਰਹੰਦ ਦੇ ਵਿੱਚ ਨੇ, ਉਹਨਾਂ ਦੀ ਤਾਮੀਰ ਇਸੇ ਮਹਾਰਾਜੇ ਨੇ ਕਰਵਾਈ ਸੀ। ਹੁਣ ਜਿਹੜਾ ਇਹਦਾ ਲੜਕਾ ਫਿਰ ਫਤਿਹ ਸਿੰਘ, ਫਤਿਹ ਸਿੰਘ ਦਾ ਵਿਆਹ ਹੁੰਦਾ ਨਿਸ਼ਾਨ ਵਾਲੀਆ ਮਿਸਲ ਦੇ ਸਰਦਾਰ ਅਨੂਪ ਸਿੰਘ ਦੀ ਦੋਹਤੀ ਦੇ ਨਾਲ। ਅਨੂਪ ਸਿੰਘ ਦੀ ਦੋਹਤੀ ਦਾ ਨਾਮ ਸੀ ਚੰਦ ਕੌਰ। ਚੰਦ ਕੌਰ ਜਿਹੜੀ ਹੈ ਉਹ ਸੀਗੀ ਬੇਟੀ ਰਾਣੀ ਦਇਆ ਕੌਰ ਖੰਨੇ ਵਾਲੀ ਤੇ ਸੀਗਾ ਹਰੀ ਸਿੰਘ ਮਹਾਰਾਜਾ ਜੀਂਦ ਗਜਪਤ ਸਿੰਘ ਦੀ ਪੋਤੀ ਚੰਦ ਕੌਰ ਜਿਹੜੀ ਹੈ। ਤੇ ਉਹ ਹੁਣ ਜਿਹੜੀ ਮਤਲਬ ਤੁਸੀਂ ਇਹ ਸਮਝ ਲਓ ਵੀ ਭੰਗਾ ਸਿੰਘ ਥਾਨੇਸਰ ਦਾ ਜਿਹੜਾ ਮੁੰਡਾ ਹੈ, ਉਹਦਾ ਜਿਹੜਾ ਪੁੱਤ ਹੈ ਆਪਣੇ ਫਤਿਹ ਸਿੰਘ, ਉਹ ਖੰਨੇ ਵਿਆਹ ਹੋਇਆ ਸੀ। ਤੇ ਵਿਆਹ ਵੀ ਕਿਹਨੂੰ ਹੋਇਆ ਸੀ? ਰਾਣੀ ਦਇਆ ਕੌਰ ਦੀ ਧੀ ਨੂੰ। ਤੇ ਮੰਨ ਕੇ ਚੱਲੋ ਵੀ ਜਿਹੜਾ ਰਾਜਾ ਗਜਪਤ ਸਿੰਘ ਹੈ ਉਹਦੀ ਪੋਤੀ ਨੂੰ। ਹੁਣ ਜਿਹੜਾ ਮਹਾਰਾਜਾ ਗਜਪਤ ਸਿੰਘ ਦੀ ਪੋਤਰੀ ਲੱਗਦੀ ਸੀ ਉਹ, ਤੇ ਮਹਾਰਾਜਾ ਰਣਜੀਤ ਸਿੰਘ, ਕਿਉਂਕਿ ਗਜਪਤ ਸਿੰਘ ਦਾ ਜਿਹੜਾ ਮਾਮਾ ਸੀਗਾ, ਸੌਰੀ ਉਹਦਾ ਬੇਟਾ ਸੀਗਾ ਭਾਗ ਸਿੰਘ, ਉਹ ਮਹਾਰਾਜਾ ਰਣਜੀਤ ਸਿੰਘ ਦਾ ਸਕਾ ਮਾਮਾ ਲੱਗਦਾ ਸੀ। ਇਸ ਤਰੀਕੇ ਦੇ ਨਾਲ ਜਿਹੜੀ ਇਹ ਚੰਦ ਕੌਰ ਸੀ ਉਹ ਮਹਾਰਾਜਾ ਰਣਜੀਤ ਸਿੰਘ ਦੀ ਰਿਸ਼ਤੇ ਦੇ ਵਿੱਚ ਭਤੀਜੀ ਲੱਗਦੀ ਸੀ।
ਹੁਣ ਆਪਾਂ ਜੇ ਫਤਿਹ ਸਿੰਘ ਦੀ ਮਾਤਾ ਦੀ ਗੱਲ ਕਰੀਏ, ਫਤਿਹ ਸਿੰਘ ਦੀ ਮਾਤਾ ਮਤਲਬ ਭੰਗਾ ਸਿੰਘ ਥਾਨੇਸਰ ਦੀ ਪਤਨੀ ਦੀ ਗੱਲ ਕਰੀਏ, ਤਾਂ ਉਹਦਾ ਨਾਮ ਸੀ ਰਾਣੀ ਹੁਸਨਾ। ਰਾਣੀ ਹੁਸਨਾ ਜਾਂ ਰਾਣੀ ਹਸਨਾ, ਉਹਦੀ ਜਿਹੜੀ ਮੌਤ ਹੁੰਦੀ ਹੈ ਉਹ ਹੋ ਜਾਂਦੀ ਹੈ ਅਠਾਰਾਂ ਸੌ ਪੰਦਰਾਂ ਦੇ ਵਿੱਚ। ਤੇ ਜਿਹੜਾ ਫਤਿਹ ਸਿੰਘ ਹੈ, ਜਿਹੜਾ ਕਿ ਚੰਦ ਕੌਰ ਦੇ ਨਾਲ ਵਿਆਹਿਆ ਹੋਇਆ, ਖੰਨੇ ਦੀ ਜਿਹੜੀ ਰਾਣੀ ਦਇਆ ਕੌਰ ਦੀ ਬੇਟੀ ਹੈ, ਤਾਂ ਉਹਦੀ ਮੌਤ ਹੋ ਜਾਂਦੀ ਹੈ ਅਠਾਰਾਂ ਸੌ ਉੱਨੀ ਦੇ ਵਿੱਚ। ਤੇ ਚੰਦ ਕੌਰ ਤੇ ਫਤਿਹ ਸਿੰਘ ਵੀ ਬੇਔਲਾਦ ਨੇ ਜਿਹੜੇ, ਮਤਲਬ ਉਹਨਾਂ ਦੇ ਕੋਈ ਔਲਾਦ ਨਹੀਂ ਹੁੰਦੀ। ਪਰ ਇਸ ਤੋਂ ਤੁਰੰਤ ਬਾਅਦ ਜਿਹੜੀ ਹੈ ਹਨਾ, ਜਦੋਂ ਅਠਾਰਾਂ ਸੌ ਪੰਦਰਾਂ ਦੇ ਵਿੱਚ ਭੰਗਾ ਸਿੰਘ ਥਨੇਸਰ ਦੀ ਮੌਤ ਹੁੰਦੀ ਹੈ ਤੇ ਉਦੋਂ ਬਾਅਦ ਅਠਾਰਾਂ ਸੌ ਉੱਨੀ ਦੇ ਵਿੱਚ ਜਿਹੜੀ ਉਹਦੀ ਵਾਈਫ ਹੈ ਰਾਣੀ ਹਸਨਾ, ਉਹਦੀ ਮੌਤ ਹੋ ਜਾਂਦੀ ਹੈ। ਤੇ ਜਿਹੜੀ ਹੁਣ ਉਹਦੀ ਬੇਟੀ ਹੈ ਕਰਮ ਕੰਵਰ, ਆਪਦੀ ਮਾਂ ਦਾ ਅਫਸੋਸ ਕਰਨ ਵਾਸਤੇ ਥਨੇਸਰ ਆਉਂਦੀ ਹੈ। ਤਾਂ ਦੇਖੋ ਕੀ ਘਟਨਾ ਵਾਪਰਦੀ ਹੈ, ਅਜੀਬ ਘਟਨਾ ਵਾਪਰਦੀ ਹੈ ਵੀ ਉਹ ਆਪਦੀ ਮਾਂ ਦਾ ਅਫਸੋਸ ਕਰਨ ਆਈ ਪਟਿਆਲੇ ਤੋਂ, ਤੇ ਜਿਹੜੀ ਕਰਮ ਕੰਵਰ ਹੈ ਫਤਿਹ ਸਿੰਘ ਦੀ ਭੈਣ ਤੇ ਭੰਗਾ ਸਿੰਘ ਥਨੇਸਰ ਦੀ ਜਿਹੜੀ ਸੀ ਉਹ ਲੜਕੀ ਸੀ, ਤਾਂ ਉਹ ਵਿਚਾਰੀ ਉੱਥੇ ਆ ਕੇ ਮਰ ਜਾਂਦੀ ਹੈ। ਇਸ ਤਰ੍ਹਾਂ ਜਿਹੜੀਆਂ ਫਤਿਹ ਸਿੰਘ ਦੀਆਂ ਦੋਵੇਂ ਵਿਧਵਾਵਾਂ, ਕਿਉਂਕਿ ਉਹਦਾ ਵਿਆਹ ਦੋ ਹੋਏ ਹੋਏ ਸੀਗੇ, ਇੱਕ ਤਾਂ ਖੰਨੇ ਵਿਆਹ ਸੀ ਉਹ, ਉਹਦੀਆਂ ਦੋਵੇਂ ਵਿਧਵਾਵਾਂ ਦੀ ਜਿਹੜੀ ਮੌਤ ਹੈ ਉਹ ਅਠਾਰਾਂ ਸੌ ਪੰਜਾਹ ਦੇ ਵਿੱਚ ਹੋ ਜਾਂਦੀ ਹੈ। ਤੇ ਪੂਰਾ ਫਿਰ ਜਿਹੜਾ ਥਨੇਸਰ ਦਾ ਇਲਾਕਾ ਹੈ ਉਹ ਆਪਦੇ ਆਪ ਬ੍ਰਿਟਿਸ਼ ਜਿਹੜਾ ਰਾਜ ਹੈ ਜਾਂ ਈਸਟ ਇੰਡੀਆ ਕੰਪਨੀ ਦਾ ਜਿਹੜਾ ਇਲਾਕਾ ਹੈ ਉਹਦੇ ਵਿੱਚ ਅੰਗਰੇਜ਼ ਉਸ ਇਲਾਕੇ ਨੂੰ ਸ਼ਾਮਲ ਕਰ ਲੈਂਦੇ ਨੇ। ਸੋ ਇਸ ਤਰੀਕੇ ਦੇ ਨਾਲ ਉਮੀਦ ਹੈ ਵੀ ਤੁਹਾਨੂੰ ਇਹ ਜਿਹੜੀ ਅੱਜ ਦੀ ਵੀਡੀਓ, ਇਹ ਲਾਸਟ ਵੀਡੀਓ ਸੀਗੀ ਕਰੋੜਸਿੰਘੀਆ ਮਿਸਲ ਦੀ, ਭੰਗਾ ਸਿੰਘ ਥਨੇਸਰ ਬਾਰੇ ਮੈਂ ਸਪੈਸ਼ਲੀ ਤੌਰ ਦੇ ਉੱਤੇ ਇਹ ਬਣਾਈ ਸੀ ਤਾਂ ਕਿ ਪਤਾ ਲੱਗੇ ਵੀ ਜਿਹੜੇ ਸਾਡੇ ਸਾਡੇ ਯੋਧੇ ਨੇ, ਸਾਡੇ ਜਿਹੜੇ ਪੂਰਵਜ ਨੇ, ਉਹ ਕਿੰਨੇ ਦਲੇਰ ਸੀ ਤੇ ਕਿੰਨੇ ਦਲੇਰੀ ਭਰੇ ਉਹਨਾਂ ਨੇ ਕਾਰਨਾਮੇ ਕੀਤੇ, ਸਾਨੂੰ ਪਤਾ ਲੱਗਣਾ ਚਾਹੀਦਾ ਇਹਨਾਂ ਸਾਰੀਆਂ ਗੱਲਾਂ ਦਾ। ਸੋ ਉਮੀਦ ਹੈ ਤੁਹਾਨੂੰ ਇਹ ਸਾਰਿਆਂ ਨੂੰ ਵੀਡੀਓ ਬੜੀ ਪਸੰਦ ਆਈ ਹੋਊਗੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਇਹਨੂੰ ਸ਼ੇਅਰ ਕਰਿਓ ਤੇ ਆਪਦੇ ਜਿਹੜੇ ਵਿਚਾਰ ਨੇ, ਵਿਚਾਰ ਦੇਣਾ ਨਾ ਭੁੱਲਿਓ, ਕਿਉਂਕਿ ਵਿਚਾਰ ਬੜੇ ਇੱਕ ਟੌਨਿਕ ਦਾ ਕੰਮ ਕਰਦੇ ਨੇ। ਜਦੋਂ ਆਪਾਂ ਵਿਚਾਰ ਦਿੰਦੇ ਆ ਕਿਸੇ ਵੀ ਲਿਹਾਜ਼ ਦੇ ਨਾਲ, ਤਾਂ ਉਹ ਜਿਹੜੀ ਅਗਲੀ ਵੀਡੀਓ ਆਪਣੀ ਆਉਂਦੀ ਆ ਤਾਂ ਉਹਦੀ ਕੁਆਲਿਟੀ ਨੂੰ ਸੁਧਾਰਨ ਵਾਸਤੇ ਬੜਾ ਉਹਨਾਂ ਦਾ ਅਹਿਮ ਯੋਗਦਾਨ ਹੁੰਦਾ। ਤਾਂ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਬੜੀ ਪਸੰਦ ਆਊਗੀ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵੀਡੀਓ ਦੇ ਵਿੱਚ ਤੇ ਗੱਲ ਕਰਾਂਗੇ ਆਪਾਂ ਅਗਲੀ ਮਿਸਲ ਦੀ, ਮਿਸਲ ਸ਼ੁਕਰ ਚੱਕੀਆ ਦੀ। ਧੰਨਵਾਦ ਸਾਰਿਆਂ ਦਾ, ਬਹੁਤ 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 ਧੰਨਵਾਦ।